ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਤੋਂ ਖਬਰ। ਦੂਰ ਦੇ ਢੋਲ ਸੁਹਾਵਣੇ ਲੱਗਦੇ ਨੇ ਹਜ਼ੂਰ। ਕੈਨੇਡਾ 'ਚ ਏਜੰਸੀਆਂ ਰਾਹੀਂ ਵੇਅਰ ਹਾਊਸ ਦੀ ਲੇਬਰ ਦੀ ਨੌਕਰੀ ਤਾਂ ਭਾਵੇਂ ਕਿਸੇ ਰੈਫਰੈਂਸ ਦੇ ਤੁਹਾਨੂੰ ਮਿਲ ਜਾਵੇ, ਪਰ ਉੱਥੇ ਕੰਮ ਕਰਦਾ ਤੁਹਾਡਾ ਪਿਛੋਕੜ ਤੁਹਾਨੂੰ ਲਾਹਨਤਾਂ ਪਾਉਣ ਲੱਗਦਾ ਹੈ ਕਿ ਚੰਗੇ ਭਲੇ ਰੋਟੀ ਪਾਣੀ ਖਾਂਦੇ ਪੀਂਦੇ ਤੁਸੀਂ ਆਪ ਇਹ ਮੁਸੀਬਤ ਸਹੇੜੀ ਹੈ। ਇੱਥੇ ਤੁਹਾਡੀ ਧੌਣ ਵਿੱਚ ਅਫਸਰੀ ਅਤੇ ਖੇਤਾਂ ਦੇ ਮਾਲਕ ਹੋਣ ਗੱਡਿਆ ਕਿੱਲਾ ਤੁਹਾਨੂੰ ਡਾਢਾ ਪਰੇਸ਼ਾਨ ਕਰਦਾ ਹੈ। ਸਮੇਂ ਵਿੱਚ ਤਬਦੀਲੀ ਵੀ ਆਈ ਹੈ। ਅੱਜ ਜਿੱਥੇ ਅਸੀਂ ਪੰਜਾਬ ਖਾਲੀ ਹੋ ਜਾਣ ਦੇ ਕਾਰਨ ਲੱਭਦੇ ਫਿਰਦੇ ਹਾਂ, ਉੱਥੇ ਹੀ ਨਾਲ ਦੀ ਨਾਲ ਅੱਜ ਸੋਸ਼ਲ ਮੀਡੀਆ ਦੇ ਯੁੱਗ ਵਿੱਚ ਪਰਦੇਸੀਆਂ ਦੇ ਅਜਿਹੇ ਦੁੱਖੜੇ ਫੋਲਦੀਆਂ ਅਨੇਕ ਰੀਲਾਂ ਤੁਹਾਨੂੰ ਮਿਲ ਜਾਣਗੀਆਂ। ਥੋੜ੍ਹਾ ਸੁਖਾਵਾਂ ਪਹਿਲੂ ਇਹ ਵੀ ਹੈ ਕਿ ਅੱਜ ਦੇ ਨੌਜਵਾਨ ਵਰਗ ਦਾ ਕੁਝ ਚੇਤੰਨ ਹਿੱਸਾ ਪਹਿਲਾਂ ਹੀ ਇਹਨਾਂ ਸਮੱਸਿਆ ਨੂੰ ਜਾਣਦਾ ਹੈ ਅਤੇ ਉਹ ਡਾਕਟਰੀ ਤੇ ਕੰਪਿਊਟਰ ਅਤੇ ਇਸ ਨਾਲ ਸੰਬੰਧਿਤ ਭਾਸ਼ਾਵਾਂ ਨੂੰ ਸਿੱਖ ਕੇ ਆਪਣੇ ਮੁਲਕ ਵਿੱਚੋਂ ਹੀ ਆਪਣੀ ਯੋਗਤਾ ਅਨੁਸਾਰ ਨੌਕਰੀ ਦਾ ਪ੍ਰਬੰਧ ਕਰਕੇ ਹੀ ਵਿਦੇਸ਼ ਦਾ ਰੁਖ ਕਰਦਾ ਹੈ। ਪਰ ਇਹ ਗਿਣਤੀ ਨਿਗੂਣੀ ਹੀ ਹੈ। ਇਹ ਉਹ ਹਨ ਜਿਨ੍ਹਾਂ ਦੇ ਮਾਪੇ ਬੜੇ ਮਾਣ ਨਾਲ ਕਹਿੰਦੇ ਹਨ ਕਿ ਸਾਡਾ ਬੱਚਾ ਅਮਰੀਕਾ ਵਿੱਚ ਸਾਫਟਵੇਅਰ ਇੰਜੀਨੀਅਰ ਜਾਂ ਮੈਡੀਕਲ ਸਪੈਸ਼ਲਿਸਟ ਹੈ। ਬਾਕੀ ਸਭ ਦੀ ਇੱਕ ਹੀ ਕਹਾਣੀ ਹੈ। ਇੰਟਰਨੈਸ਼ਨਲ ਸਟੂਡੈਂਟਸ ਦੀ ਕਹਾਣੀ ਹੋਰ ਵੀ ਔਖੀ ਅਤੇ ਦੁਖਦਾਈ ਹੁੰਦੀ ਹੈ। ਹੁਣ ਆਉਂਦੇ ਹਾਂ ਅਸਲ ਕਹਾਣੀ ਵੱਲ, ਜੋ ਅਸੀਂ ਖੁਦ ਦੀ ਅਤੇ ਮੇਰੇ ਵਰਗੇ ਅਨੇਕ ਹੋਰਾਂ ਦੀ ਵੀ ਹੈ, ਜਿਨ੍ਹਾਂ ਦੀ ਪੜ੍ਹਾਈ ਲਿਖਾਈ ਭਾਰਤੀ ਮਾਪਦੰਡਾਂ 'ਤੇ ਤਾਂ ਪੂਰੀ ਉਤਰਦੀ ਹੈ, ਪਰ ਇੱਥੇ ਫਿੱਟ ਨਹੀਂ ਬੈਠਦੀ। ਤੁਸੀਂ ਹਮੇਸ਼ਾ ਯਤਨਸ਼ੀਲ ਰਹਿੰਦੇ ਹੋ ਕਿ ਆਪਣੀ ਲਾਈਨ ਅਤੇ ਤਜਰਬੇ ਦੇ ਅਨੁਕੂਲ ਕੰਮ ਮਿਲ ਜਾਵੇ, ਜੋ ਇੰਨਾ ਆਸਾਨ ਨਹੀਂ ਹੁੰਦਾ। ਮਿਸਾਲ ਦੇ ਤੌਰ 'ਤੇ ਉੱਥੋਂ ਦਾ ਡਾਕਟਰ ਜੋ ਮੈਡੀਕਲ ਅਫਸਰ ਲੱਗਦਾ ਹੁੰਦਾ ਹੈ, ਇੱਥੇ ਕੋਈ ਕੰਪਿਊਟਰ ਵੀ ਨਹੀਂ ਰੱਖਦਾ। ਇੰਜੀਨੀਅਰ, SDO, JE ਨੂੰ ਕੋਈ ਟੈਕਨੀਸ਼ੀਅਨ ਜਾਂ ਮੁਨਸ਼ੀ ਵੀ ਨਹੀਂ ਲਾਉਂਦਾ। ਵਿਚਕਾਰਲੇ ਦਰਜੇ ਦੀ ਪੜ੍ਹਾਈ ਵਾਲਾ ਰੱਜ ਕੇ ਖੱਜਲ ਹੁੰਦਾ ਹੈ। ਉਸ ਦੀ ਈਗੋ ਵੇਅਰ ਹਾਊਸ ਜਾਣ ਨਹੀਂ ਦਿੰਦੀ ਅਤੇ ਚੰਗੀ ਥਾਂ ਗੱਲ ਬਣਦੀ ਨਹੀਂ। ਫਿਰ ਉਹ ਕਹਿਣ ਲਈ ਮਜਬੂਰ ਹੁੰਦਾ ਹੈ ਕਿ ਇਹ ਮੁਲਕ ਉਸ ਲਈ ਹੈ ਹੀ ਨਹੀਂ। ਇਹ ਜਾਂ ਤਾਂ ਪੇਸ਼ਾਵਰ ਮੁਹਾਰਤ ਨੂੰ ਸਨਮਾਨ ਦਿੰਦਾ ਹੈ ਜਾਂ ਫਿਰ ਉੱਥੇ ਅਨਪੜ੍ਹ ਡਾਲਰ ਬਣਾਉਂਦਾ ਹੈ। ਉਮਰ ਅਤੇ ਪਰਿਵਾਰਕ ਜ਼ਿੰਮੇਵਾਰੀਆਂ ਵਿੱਚ ਫਸਿਆ ਅੱਧਖੜ ਉਮਰ ਵਾਲਾ ਇੱਥੇ ਹੀ ਅਗਲੇਰੀ ਪੜ੍ਹਾਈ ਦੇ ਸਮਰੱਥ ਵੀ ਨਹੀਂ ਹੁੰਦਾ। ਪਰ ਕੁਝ ਅਪਵਾਦ ਇੱਥੇ ਵੀ ਮਿਲ ਜਾਣਗੇ। ਆਮ ਤੌਰ 'ਤੇ ਤੁਹਾਨੂੰ ਇੱਥੇ PhD, engineer ਅਤੇ ਡਾਕਟਰ ਟੈਕਸੀ ਜਾਂ ਟਰੱਕ ਚਲਾਉਂਦੇ ਜਾਂ ਫਿਰ ਸਿਕਿਉਰਿਟੀ ਕਰਦੇ ਮਿਲ ਜਾਂਦੇ ਹਨ। ਆਪਣੀ ਆਪ ਬੀਤੀ ਇੱਕ ਗੱਲ ਯਾਦ ਆ ਰਹੀ ਹੈ। ਮੈਂ ਪਿੱਛੇ ਛੱਡੇ ਮੁਲਕ ਵਿੱਚ ਜਦ ਬਤੌਰ ਸਬ ਡਿਵੀਜ਼ਨ ਇੰਜੀਨੀਅਰ ਵਜੋਂ ਨੌਕਰੀ ਕਰਦਾ ਸੀ ਤਾਂ ਮੇਰੇ ਬੌਸ ਨਿਗਰਾਨ ਇੰਜੀਨੀਅਰ ਅਕਵਿੰਦਰ ਸਿੰਘ ਸੋਢੀ ਦੀ ਮਾਤਾ ਦਾ ਦੇਹਾਂਤ ਹੋ ਗਿਆ। ਸਟਾਫ ਦੇ ਤੌਰ 'ਤੇ ਅਤੇ ਪਰਿਵਾਰਕ ਸਾਂਝ ਦੇ ਚੱਲਦਿਆਂ ਅਸੀਂ ਮਾਤਾ ਜੀ ਦੇ ਫੁੱਲ ਲੈ ਕੇ ਗੋਇੰਦਵਾਲ ਜਾ ਰਹੇ ਸਾਂ। ਕਾਰ ਮੈਂ ਚਲਾ ਰਿਹਾ ਸਾਂ। ਮੇਰੇ ਨਾਲ ਵਾਲੀ ਪੈਸੰਜਰ ਸੀਟ ਤੇ ਮੇਰੇ ਬੌਸ ਅਤੇ ਪਿਛਲੀ ਸੀਟ ਤੇ ਉਹਨਾਂ ਦੇ ਸਾਲਾ ਸਾਹਿਬ, ਜੋ ਆਰਮੀ ਵਿੱਚੋਂ ਮੇਜਰ ਜਨਰਲ ਰਿਟਾਇਰਡ ਹੋਏ ਸਨ, ਬੈਠੇ ਹੋਏ ਸਨ। ਅਸੀਂ ਉਸ ਸਮੇਂ ਕੈਨੇਡਾ ਆਉਣ ਲਈ ਅਪਲਾਈ ਕੀਤਾ ਹੋਇਆ ਸੀ ਤੇ ਉਡੀਕ ਕਰਨ ਵਾਲਿਆਂ ਦੀ ਕਤਾਰ ਵਿੱਚ ਸਾਂ। ਗੱਲਾਂ ਬਾਤਾਂ ਕਰਦੇ ਜਾ ਰਹੇ ਸੀ ਕਿ ਸੋਢੀ ਸਾਹਿਬ ਅਚਾਨਕ ਪੁੱਛਣ ਲੱਗੇ, "ਓ ਗਿੱਲ, ਤੇਰਾ ਕੈਨੇਡਾ ਦਾ ਕੀ ਬਣਿਆ?" ਮੈਂ ਕਿਹਾ, "ਸਰ, ਅਜੇ ਕੋਈ ਖ਼ਬਰ ਨਹੀਂ।" ਤਾਂ ਪਿੱਛੋਂ ਮੇਜਰ ਜਨਰਲ ਸਾਹਿਬ ਬੋਲੇ, "ਕਿਉਂ ਜਾ ਰਹੇ ਹੋ ਕੈਨੇਡਾ?" ਮੇਰੇ ਕੋਲ ਉਹਨਾਂ ਦੇ ਸਵਾਲ ਦਾ ਕੋਈ ਪੁਖਤਾ ਉੱਤਰ ਨਹੀਂ ਸੀ। ਬੱਸ ਉਹੀ ਸਭ ਦੀ ਤਰ੍ਹਾਂ ਘੜੀ ਘੜਾਈ ਕਹਾਣੀ, "ਸਰ, ਬੱਚਿਆਂ ਦੇ ਬਿਹਤਰ ਭਵਿੱਖ ਦੀ ਖਾਤਰ।" ਜਨਰਲ ਸਾਹਿਬ ਕਹਿਣ ਲੱਗੇ, "ਤੁਹਾਡੀ ਉਮਰ, ਪੜ੍ਹਾਈ ਉੱਥੋਂ ਦੇ ਹਾਲਾਤ ਨਾਲ ਮੇਲ ਨਹੀਂ ਖਾਂਦੀ। ਤੁਸੀਂ ਤੰਗ ਹੋਵੋਗੇ।" ਫਿਰ ਉਹਨਾਂ ਕਿਹਾ ਕਿ ਇਹ ਜ਼ਿੰਦਗੀ ਦਾ ਵੱਡਾ ਫੈਸਲਾ ਤੁਸੀਂ ਕਰੀਅਰ ਦੇ ਸ਼ੁਰੂ ਵਿੱਚ ਲੈਣਾ ਸੀ, ਜਦੋਂ ਇੰਜੀਨੀਅਰ ਕਾਲਜ ਵਿੱਚੋਂ ਬਾਹਰ ਆਏ ਸੀ। ਖ਼ਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।